ਇਸ ਵਕਤ ਅਸੀਂ ਮੌਜੂਦ ਹਾਂ ਉਸ ਪਵਿੱਤਰ ਧਰਤੀ ਦੇ ਉੱਤੇ ਜਿੱਥੇ ਸਾਡੇ ਗੁਰੂਆਂ ਨੇ ਬੜੇ ਸੰਦੇਸ਼ ਦਿੱਤੇ, ਜਿੱਥੇ ਹੋਲਾ ਮਹੱਲਾ ਜਿਹੜਾ ਹੈ ਉਹ ਉਸ ਚੀਜ਼ ਦੀ ਸ਼ੁਰੂਆਤ ਹੋਈ, ਹੋਲੇ ਮਹੱਲੇ ਦੀ ਸ਼ੁਰੂਆਤ। ਕੀ ਕੁਝ ਮਹਾਨਤਾ ਹੈ ਇਸ ਪਵਿੱਤਰ ਸਥਾਨ ਦੀ, ਇਸ ਬਾਬਤ ਗੱਲਬਾਤ ਕਰਾਂਗੇ।
ਇਹ ਉਹ ਜਗ੍ਹਾ ਵਾ ਜਿੱਥੇ ਮਹਾਰਾਜ ਦਾ ਆਪਣਾ ਸਥਾਨ ਹੁੰਦਾ ਸੀ। ਸ਼ਹੀਦੀ ਰਗੜੇ ਲੱਗ ਰਹੇ ਆ ਸ਼ਰਦਾਈਆਂ ਦੇ। ਇੱਥੇ ਕਾਫੀ ਸਮਾਂ ਪਹਿਲਾਂ ਵੀ ਰਗੜੇ ਲੱਗਦੇ ਰਹੇ ਆ।
ਇਸ ਵਕਤ ਅਸੀਂ ਮੌਜੂਦ ਹਾਂ ਉਸ ਪਵਿੱਤਰ ਧਰਤੀ ਦੇ ਉੱਤੇ ਜਿੱਥੇ ਸਾਡੇ ਗੁਰੂਆਂ ਨੇ ਬੜੇ ਸੰਦੇਸ਼ ਦਿੱਤੇ, ਜਿੱਥੇ ਹੋਲਾ ਮਹੱਲਾ ਜਿਹੜਾ ਹੈ ਉਹ ਉਸ ਚੀਜ਼ ਦੀ ਸ਼ੁਰੂਆਤ ਹੋਈ, ਹੋਲੇ ਮਹੱਲੇ ਦੀ ਸ਼ੁਰੂਆਤ ਸਾਡੇ ਗੁਰੂ ਸਾਹਿਬਾਨਾਂ ਦੇ ਵੱਲੋਂ ਕੀਤੀ ਗਈ। ਅੱਜ ਹੋਲੇ ਮਹੱਲੇ ਦੇ ਮੌਕੇ ਤਰ੍ਹਾਂ ਤਰ੍ਹਾਂ ਦੇ ਇੱਥੇ ਲੰਗਰ ਲੱਗੇ ਹੋਏ ਨੇ, ਉੱਥੇ ਹੀ ਸ਼ਰਦਾਈਆਂ ਬਣਾਈਆਂ ਜਾ ਰਹੀਆਂ ਨੇ, ਵੱਖ-ਵੱਖ ਥਾਵਾਂ ਤੋਂ ਸੰਗਤ ਜਿਹੜੀ ਹੈ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੀ ਹੈ। ਕੀ ਕੁਝ ਮਹਾਨਤਾ ਹੈ ਇਸ ਪਵਿੱਤਰ ਸਥਾਨ ਦੀ, ਇਸ ਬਾਬਤ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਇਸ ਜਗ੍ਹਾ ਦੀ ਕੀ ਖਾਸੀਅਤ ਆ, ਕੀ ਮਹਾਨਤਾ ਹੈ?
ਇਹ ਜਗ੍ਹਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਿਤਾ ਜੀ, ਇਹ ਉਹ ਜਗ੍ਹਾ ਵਾ ਜਿੱਥੇ ਮਹਾਰਾਜ ਦਾ ਆਪਣਾ ਸਥਾਨ ਹੁੰਦਾ ਸੀ। ਇੱਥੇ ਮਹਾਰਾਜ ਦੇ ਕਾਫੀ ਜਗ੍ਹਾ ਹੈ ਜਿੱਦਾਂ ਰਗੜੇ ਲੱਗ ਰਹੇ ਆ, ਸ਼ਹੀਦੀ ਰਗੜੇ ਲੱਗ ਰਹੇ ਆ ਸ਼ਰਦਾਈਆਂ ਦੇ। ਇੱਥੇ ਕਾਫੀ ਸਮਾਂ ਪਹਿਲਾਂ ਵੀ ਰਗੜੇ ਲੱਗਦੇ ਰਹੇ ਆ। ਕੁਝ ਸਮਾਂ ਜਦੋਂ ਹਕੂਮਤ ਆਈ, ਉਹਨਾਂ ਨੇ ਕੁਝ ਸਮਾਂ ਇੱਥੇ ਮੱਲ ਲਿਆ ਸੀ ਤੇ ਇੱਥੇ ਥੱਲੇ ਚਾਟੀਆਂ ਜਿਹਦੇ ਵਿੱਚ ਮਹਾਰਾਜ ਭਰ ਕੇ ਸ਼ਰਦਾਈਆਂ ਤੇ ਉਹਨਾਂ ਨੂੰ ਭਰ ਦਿੰਦੇ ਰਹੇ ਆ। ਫਿਰ ਜਦੋਂ ਆ ਲਾਗੇ ਅੰਦਰ ਆ, ਉਦੋਂ ਉਹਨਾਂ ਜਦੋਂ ਵੇਖਿਆ ਵੀ ਇੱਥੇ ਮਹਾਰਾਜ ਦਾ ਸਥਾਨ ਆ ਬਹੁਤ, ਇੱਥੇ ਸੰਤ ਬਾਬਾ ਗੁਰਦੇਵ ਸਿੰਘ ਜੀ ਜਿਹੜੇ ਸ਼ਹੀਦੀ ਬਾਗ ਸਾਡੇ ਤਰਨਾ ਦਲ ਵੱਲੋਂ ਜਥੇਦਾਰ ਥਾਪੇ ਹੋਏ ਹਨ, ਸਾਰੇ ਇੱਥੋਂ ਦੀ ਰੇਖ ਦੇਖ ਉਹੀ ਕਰਦੇ ਹਨ। ਤੇ ਜੋ ਤਰਨਾ ਦਲ ਤੇ ਬੁੱਢਾ ਦਲ, ਇਹ ਸਮਝ ਲਓ ਜਿੱਦਾਂ ਆਪਣਾ ਭਰਾ ਭਰਾ ਹੁੰਦੇ ਹਨ। ਇਹ ਮਹਾਰਾਜ ਨੇ ਦਲ ਕਿਉਂ ਸਾਜੇ? ਇਹ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਗੱਦੀ ਤੇ ਬਿਰਾਜਮਾਨ ਹੋਏ, ਜਦੋਂ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਹਾਲ ਕੇ ਉੱਥੋਂ ਦੀ ਮੁਗਲਿਆ ਹਕੂਮਤ ਨੇ ਬਹੁਤ ਤਸੀਹੇ ਦਿੱਤੇ, ਤੁਸੀਂ ਸਭ ਜਾਣਦੇ ਜੇ। ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਹਾਲ ਕੇ ਸਿਰ ਤੇ ਰੇਤਾ ਪਾ ਕੇ ਤੇ ਉਹਨਾਂ ਨੂੰ ਬਹੁਤ ਤਸ਼ੱਦਦ ਢਾਏ ਤੇ ਉਹਨਾਂ ਨੂੰ ਈਨ ਮਨਾਉਣ ਲੱਗੇ। ਜਦੋਂ ਗੁਰੂ ਅਰਜਨ ਦੇਵ ਜੀ ਰਾਵੀ ਦੇ ਵਿੱਚ ਲੋਪ ਹੋਣ ਲੱਗੇ ਤੇ ਉਹਨਾਂ ਸਿੰਘਾਂ ਨੂੰ ਕਿਹਾ ਵੀ ਇਹ ਲੋਕ ਜਿਹੜੇ ਆ ਮਾਲਾ ਦੇ ਨਾਲ ਸੂਤਰ ਨਹੀਂ ਆਉਂਦੇ, ਇਹਨਾਂ ਨੂੰ ਚੰਗਾ ਡੰਡ ਦਿਓ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਕਿ ਅਸੀਂ ਹੁਣ ਆਪਣੇ ਪਿਓ ਦਾਦੇ ਦਾ ਬਦਲਾ ਲਾਂਗੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਖਿਆ, ਸਾਨੂੰ ਸੋਹਣੇ ਘੋੜੇ ਤੇ ਸ਼ਸਤਰ ਤੇ ਨੌਜਵਾਨ ਭੁਝੰਗੀ ਜਿਹੜੇ ਅਰਦਾਸ ਕਰਾਉਣ ਲੋਕ, ਜੱਟ ਜ਼ਿਮੀਂਦਾਰਾਂ ਨੇ ਆਪਣੇ ਬਹੁਤ ਸਾਰੇ ਜਿਹੜੇ ਬੇਟੇ ਸੀ, ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨੀਂ ਲਾਏ ਤੇ ਬਹੁਤ ਵੱਡਾ ਦਲ ਹੋ ਗਿਆ। ਇੱਕ ਬਾਸਰਕੇ ਪਿੰਡ ਹੈ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਖੜੇ ਸਨ ਤੇ ਬਹੁਤ ਲੰਮੀ ਕਤਾਰ ਘੋੜਿਆਂ ਦੀ ਜਦੋਂ ਉਹਨਾਂ ਵੇਖੀ ਤਿਆਰ ਬਰ ਤਿਆਰ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਬੜੇ ਖੁਸ਼ ਹੋਏ, ਬਾਬਾ ਬੁੱਢਾ ਸਾਹਿਬ ਜੀ ਬੜੇ ਖੁਸ਼ ਹੋਏ, ਕਹਿਣ ਲੱਗੇ ਕਿ ਇਹ ਦਲ ਦਾ ਕੋਈ ਨਾਂ ਰੱਖਿਆ ਜਾਵੇ। ਹੁਣ ਬਾਬਾ ਬੁੱਢਾ ਸਾਹਿਬ ਜੀ ਲਾਗੇ ਖੜੇ ਸਨ, ਗੁਰੂ ਹਰਗੋਬਿੰਦ ਸਾਹਿਬ ਜੀ ਵੀ ਖੜੇ ਸਨ, ਤੇ ਉਹ ਕਹਿਣ ਲੱਗੇ ਨਾਂ ਰੱਖੋ। ਹੁਣ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਤੁਸੀਂ ਆਪ ਗੱਦੀ ਤੇ ਬਿਰਾਜਮਾਨ ਜੇ, ਤੁਸੀਂ ਰੱਖੋ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹ ਬਾਬੇ ਬੁੱਢੇ ਸਾਹਿਬ ਦੇ ਨਾਂ ਤੇ ਬੁੱਢਾ ਦਲ ਰੱਖਿਆ। ਉਸ ਤੋਂ ਬਾਅਦ ਇਹ ਜੋ ਤਰਨਾ ਦਲ ਹੈ, ਇਹ ਬਾਬਾ ਦੀਪ ਸਿੰਘ ਜੀ ਜਿਹੜੇ ਸਾਡੇ ਸ਼ਹੀਦ ਹੋਏ ਹਨ ਲੱਥੇ ਸੀਸ ਤੋਂ, ਇਹ ਉਹ ਦਲ ਚੱਲਦਾ ਆ ਰਿਹਾ ਹੈ, ਚੱਕਰਵਰਤੀ ਚੱਲਦਾ ਵੀਰ। ਇਹਨਾਂ ਦਾ ਕੰਮਕਾਰ ਕੀ ਹੈ ਕਿ ਗਰੀਬ ਗੁਰਬੇ ਦੀ ਰਾਖੀ ਕਰਨੀ, ਭਾਵੇਂ ਹਿੰਦੂ ਆਏ, ਭਾਵੇਂ ਕੋਈ ਮੁਸਲਮਾਨ ਆਏ, ਕੋਈ ਵੀ ਆਏ ਸਾਡੇ ਕੋਲ, ਜਦੋਂ ਵੀ ਕਿਸੇ ਨੂੰ ਲੋੜ ਪਵੇ ਕਿ ਸਾਡੀ ਮਦਦ ਕਰੋ, ਗੁਰੂ ਸਾਹਿਬ ਜੀ ਕਹਿੰਦੇ ਭਾਵੇਂ ਤੂੰ ਬਾਣੀ ਵੀ ਪੜ੍ਹਦਾ ਵਾਂ, ਭਾਵੇਂ ਕੋਈ ਕੰਮ ਕਰਦਾ ਵਾਂ, ਕੋਈ ਦੁਖੀਆ ਬੰਦਾ ਤੇਰੇ ਕੋਲ ਆਉਂਦਾ ਵਾ, ਉਸੇ ਵੇਲੇ ਹੀ ਉਹਦੇ ਨਾਲ ਤਤਪਰ ਹੋ ਕੇ ਉਹਦੀ ਮਦਦ ਕਰੋ, ਬਾਕੀ ਕੰਮ ਫੇਰ ਕਰੋ। ਇਸੇ ਤਰ੍ਹਾਂ ਹੀ ਭਾਈ ਤਾਰੂ ਸਿੰਘ ਜੀ ਹੋਏ ਹਨ, ਜੋ ਸ਼ਹੀਦ ਹੋਏ ਹਨ, ਜਿਨ੍ਹਾਂ ਦਾ ਖੋਪਰ ਲੱਥਾ ਹੈ, ਤੁਸੀਂ ਭਲੀ ਭਾਂਤ ਜਾਣਦੇ ਜੇ ਉਹ ਕਿਉਂ ਸ਼ਹੀਦ ਹੋਏ। ਇਹ ਨਿਹੰਗ ਸਿੰਘ ਜਿਹੜੇ ਬਣਦੇ ਹਨ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਇਹਨਾਂ ਦਾ ਬਹੁਤ ਵੱਡਾ ਕੰਮ ਹੈ ਜੇ ਕਰਨਾ ਚਾਹਣ ਤੇ। ਭਾਈ ਤਾਰੂ ਸਿੰਘ ਜੀ ਜਿਹੜੇ ਪੂਹਲੇ ਪਿੰਡ ਦੇ ਹੋਏ ਹਨ, ਤੇ ਉੱਥੋਂ ਇੱਕ ਲਾਗੇ ਛੋਟਾ ਗਰੀਬ ਰਹੀਮ ਬਖਸ਼ ਮਾਛੀ ਸੀ, ਉਸ ਦੀ ਲੜਕੀ ਬੜੀ ਸੁੰਦਰ ਸੀ, ਉਹ ਸੜਕ ਤੇ ਜਾ ਰਹੀ ਸੀ ਤੇ ਉੱਥੋਂ ਦਾ ਜਾਫਰ ਬੇਗ ਜਿਹੜਾ ਹਾਕਮ ਸੀ, ਮੁਸਲਮਾਨ ਜਾਫਰ ਬੇਗ, ਉਹਨੇ ਵੇਖਿਆ ਜਦੋਂ ਜਵਾਨ ਲੜਕੀ ਜਾ ਰਹੀ ਆ, ਉਹ ਧੱਕਾ ਕਰਦੇ ਹੁੰਦੇ ਸਨ, ਉਹ ਲੜਕੀ ਨੂੰ ਜ਼ਬਰਦਸਤੀ ਆਪਣੇ ਘੋੜੇ ਤੇ ਬਿਠਾਲ ਕੇ ਤੇ ਆਪਣੇ ਮਹਿਲਾਂ 'ਚ ਲੈ ਗਿਆ। ਤੇ ਜਿਹੜਾ ਰਹੀਮ ਬਖਸ਼ ਮਾਛੀ ਸੀ, ਉਹਨੇ ਬੜੇ ਥਾਂ ਫਰਿਆਦ ਕੀਤੀ, ਉੱਥੋਂ ਦੇ ਥਾਣਿਆਂ 'ਚ ਵੀ ਗਿਆ, ਹੋਰਨਾਂ ਨੂੰ ਕਿਹਾ, ਉਹਨਾਂ ਨੇ ਗਰੀਬ ਕਰਕੇ ਉਹਨੂੰ ਸਗੋਂ ਮਖੌਲ ਕੀਤੇ, ਕਹਿਣ ਲੱਗੇ ਤੇਰਾ ਐਡਾ ਵੱਡਾ ਜਵਾਈ ਬਣ ਗਿਆ, ਤੈਨੂੰ ਹੋਰ ਕੀ ਚਾਹੀਦਾ। ਉਹ ਨਾ ਇੱਜ਼ਤ ਸਾਰਿਆਂ ਦੀ ਇੱਕੋ ਜਿਹੀ ਹੁੰਦੀ ਹੈ, ਕਿਉਂਕਿ ਉਹਦੀ ਧੀ ਚੁੱਕ ਕੇ ਲੈ ਗਏ ਸੀ। ਉਹ ਰੋਂਦਾ ਕੁਰਲਾਉਂਦਾ ਕਿਤੇ ਹਾਰ ਪਾਰਿਆ ਨਾ ਸੁਣਿਆ। ਉਹਨਾਂ ਨੇ ਕਿਹਾ ਇੱਥੇ ਨਿਹੰਗਾਂ ਸਿੰਘਾਂ ਦਾ ਡੇਰਾ ਹੈ, ਭਾਈ ਤਾਰੂ ਸਿੰਘ ਪੂਹਲਿਆਂ ਦਾ, ਉਹ ਦਸਵੇਂ ਪਾਤਸ਼ਾਹ ਦੇ ਸਿੰਘ ਹਨ, ਉਹ ਤੇਰੀ ਮਦਦ ਕਰਨਗੇ। ਜਦੋਂ ਉੱਥੇ ਗਏ ਭਾਈ ਤਾਰੂ ਸਿੰਘ ਜੀ ਪ੍ਰਸ਼ਾਦਾ ਛਕਣ ਲੱਗੇ ਸਨ। ਉਹਨਾਂ ਨੇ ਕਿਹਾ, ਇੱਕ ਬੁੱਢਾ ਬੜਾ ਰੋਣ ਕੁਰਲਾਉਣ ਡਿਆ, ਉਹਦੀ ਲੜਕੀ ਲੈ ਗਏ ਹਨ। ਭਾਈ ਤਾਰੂ ਸਿੰਘ ਜੀ ਕਹਿਣ ਲੱਗੇ, ਪ੍ਰਸ਼ਾਦਾ ਫੇਰ ਛਕਾਂਗੇ। ਉਹ ਜਿਹੜਾ ਮਾਛੀ ਰਹੀਮ ਬਖਸ਼ ਸੀ, ਉਹਨੂੰ ਪੇਸ਼ ਕੀਤਾ ਭਾਈ ਤਾਰੂ ਸਿੰਘ ਜੀ ਦੇ। ਉਹਨੇ ਬੜੀਆਂ ਭੁੱਬਾਂ ਮਾਰ ਮਾਰ ਰੋਇਆ, ਕਹਿੰਦਾ, ਮੈਂ ਬੜੇ ਥਾਂ ਗਿਆ ਹਾਂ ਸਿੰਘੋ, ਥਾਣੇ 'ਚ ਵੀ ਗਿਆ, ਕਈ ਥਾਂ ਗਿਆ, ਪਰ ਮੇਰੀ ਕਿਸੇ ਨੇ ਫਰਿਆਦ ਨਹੀਂ ਸੁਣੀ। ਮੈਨੂੰ ਪਤਾ ਲੱਗਾ ਕਲਗੀ ਵਾਲੇ ਪਾਤਸ਼ਾਹ ਦੇ ਸਿੰਘ ਜਿਹੜੇ ਆ ਉਹ ਮਦਦ ਕਰਦੇ ਹਨ ਤੇ ਮੇਰੀ ਲੜਕੀ ਜਵਾਨ ਲੈ ਗਏ ਹਨ। ਭਾਈ ਤਾਰੂ ਸਿੰਘ ਜੀ ਉਸੇ ਵੇਲੇ ਹੀ ਸਿੰਘਾਂ ਦਾ ਜਥਾ ਲੈ ਕੇ, ਉਹ ਜਾਫਰ ਬੇਗ ਜਿਹੜਾ ਸੀ ਹਾਕਮ, ਉਹ ਲੜਕੀ ਨੂੰ ਲੈ ਕੇ ਚੁਬਾਰੇ ਤੇ ਚੜ੍ਹਿਆ ਹੋਇਆ ਸੀ। ਸਿੰਘਾਂ ਨੇ ਪੌੜੀ ਲਾ ਕੇ ਉਹਦਾ ਸਿਰ ਕਲਮ ਕੀਤਾ ਤੇ ਸਾਧ ਸੰਗਤ ਜੀ, ਉਹ ਫਿਰ ਜਾਫਰ ਬੇਗ ਕੋਲੋਂ ਲੜਕੀ ਛਡਾ ਕੇ ਰਹੀਮ ਬਖਸ਼ ਦੇ ਪੇਸ਼ ਕੀਤੀ। ਇਹ ਜੋ ਨਿਹੰਗਾ ਸਿੰਘਾਂ ਦਾ ਜਥਾ ਹੈ, ਇਹ ਅੰਮ੍ਰਿਤ ਵੇਲੇ ਤੋਂ ਉੱਠ ਪੈਂਦੇ ਹਨ ਤੇ 12 ਵਜੇ ਸੌਣਾ, ਅੰਮ੍ਰਿਤ ਵੇਲੇ ਉੱਠ ਪੈਣਾ। ਇਹਨਾਂ ਦੀ ਬੜੀ ਵੱਡੀ ਕਮਾਈ ਹੈ। ਇਹ ਤਿਆਰ ਬਰ ਤਿਆਰ ਰਹਿੰਦੇ ਹਨ। ਹੁਣ ਹੱਲਾ ਮਹੱਲਾ ਖੇਡਣਾ ਹੈ ਖਾਲਸੇ ਨੇ, ਇਹ ਖਾਲਸੇ ਦੀ ਸ਼ਾਨ ਹੈ। ਜੋ ਨਿਹੰਗ ਸਿੰਘ ਸਾਜੇ ਹਨ, ਇਹ ਦਸਵੇਂ ਪਾਤਸ਼ਾਹ ਨੇ ਸਾਜਿਆ ਪੰਥ।
ਕਿਵੇਂ ਹੱਲਾ ਮਹੱਲਾ ਕਿਵੇਂ ਖੇਲਿਆ ਜਾਂਦਾ ਨਿਹੰਗਾਂ ਵੱਲੋਂ?
ਨਿਹੰਗ ਸਿੰਘ ਹੋਲਾ ਮਹੱਲਾ ਜਿਸ ਤਰ੍ਹਾਂ ਇੱਕ ਜੰਗ ਯੁੱਧ ਦਾ ਸੀਨ ਹੁੰਦਾ ਹੈ, ਜਦੋਂ ਸਿੰਘ ਜੰਗ ਕਰਦੇ ਹਨ, ਕਿਸ ਤਰ੍ਹਾਂ ਜੰਗ ਕਰਦੇ ਹਨ। ਇਹ ਦਸਵੇਂ ਪਾਤਸ਼ਾਹ ਨੇ ਇਹ ਸਿੰਘਾਂ ਨੂੰ ਖੁਸ਼ੀ ਦੇ ਪਲ ਪੂਰੇ ਕਰਨ ਵਾਸਤੇ ਉਹਨਾਂ ਕਿਹਾ, ਇਦਾਂ ਜੰਗ ਦਾ ਸੀਨ ਖਿੱਚਿਆ ਹੈ ਕਿ ਜਦੋਂ ਲਾਲ ਗੁਲਾਲ ਸਿੰਘਾਂ ਦੇ ਉੱਤੇ ਪੈਂਦਾ ਹੈ, ਤੁਸੀਂ ਕੱਲ੍ਹ ਨੂੰ ਵੇਖਣਾ ਹੈ ਜਦੋਂ ਹੋਲਾ ਮਹੱਲਾ ਸਿੰਘਾਂ ਦਾ ਚੜ੍ਹਿਆ, ਕਿੱਦਾਂ ਰੰਗ ਸੁੱਟਣਾ ਹੈ। ਇੱਕ ਜੰਗ ਦਾ ਸੀਨ ਪੇਸ਼ ਕਰਨਾ ਹੈ, ਹੋਲਾ ਮਹੱਲਾ, ਹੱਲਾ ਗੁੱਲਾ ਕਰਨਾ ਜਿੱਦਾਂ। ਹਾਂ।
ਇੱਕ ਤੁਸੀਂ ਸ਼ਰਧਾਈ ਦੀ ਗੱਲ ਕੀਤੀ, ਤੁਸੀਂ ਇੱਥੇ ਹੀ ਬਾਗ ਇੱਥੇ ਹੀ ਹੁੰਦਾ ਸੀ ਜਿੱਥੇ ਗੁਰੂ ਸਾਹਿਬ ਰਹਿੰਦੇ ਹੁੰਦੇ ਸੀ?
ਇਹ ਗੁਰੂ ਸਾਹਿਬ ਜੀ ਇੱਥੇ ਰਹਿੰਦੇ ਸੀ। ਉਹਨਾਂ ਦਾ ਇੱਥੇ ਇੱਕ ਆਹ ਬੋਹੜ ਆ, ਉੱਥੇ ਪ੍ਰਸ਼ਾਦੀ ਹਾਥੀ ਵੀ ਬੱਝਦਾ ਹੁੰਦਾ ਸੀ ਮਹਾਰਾਜ ਦਾ, ਕਲਾ ਜੰਗ ਸ਼ਸਤਰ। ਕਿਉਂਕਿ ਇੱਥੋਂ ਦੇ ਜਿਹੜੇ ਸੰਤ ਗੁਰਦੇਵ ਸਿੰਘ ਜੀ ਜਥੇਦਾਰ ਹਨ, ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਜਿਹੜੇ ਇੱਥੋਂ ਦੇ ਹੁਣ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ, ਉਹ ਮੁਖੀ ਹਨ ਜੋ ਤਰਨਾ ਦਲ ਦੇ। ਬੁੱਢਾ ਦਲ ਦੇ ਸੰਤ ਬਾਬਾ ਜਥੇਦਾਰ ਬਾਬਾ ਗੁਰਦੇਵ, ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਬੁੱਢਾ ਦਲ ਦੇ।
ਤੇ ਬਾਬਾ ਜੀ, ਘੋੜਿਆਂ ਦਾ ਵੀ ਕੋਈ ਕਰਤੱਵ ਵਗੈਰਾ ਕੁਝ ਉਸ ਹੋਲੇ ਮਹੱਲੇ ਦੇ ਵਿੱਚ ਵੇਖਣ ਨੂੰ ਮਿਲਦੇ ਆ?
ਵੇਖੋ ਜੀ, ਘੋੜਿਆਂ ਦੇ ਕਰਤੱਵ ਤੇ ਸਿੰਘਾਂ ਦੇ ਜੋ ਘੋੜਿਆਂ ਤੇ ਚੜ੍ਹਨਾ ਵਾ, ਬਹੁਤ ਦੌੜਾਂ ਲੱਗਣੀਆਂ ਵਾ, ਫਿਰ ਸਿੰਘਾਂ ਨੇ ਸ਼ਸਤਰ ਵਿੱਦਿਆ ਖੇਡਣਾ ਵਾ। ਉੱਥੇ ਤੇ ਲੋਕਾਂ ਨੂੰ ਆਪਣਾ ਆਪ ਹੀ ਬਚਾਉਣਾ ਬੜਾ ਔਖਾ ਹੋ ਜਾਂਦਾ, ਕਿਉਂਕਿ ਇੱਕ ਜੰਗ ਦਾ ਸੀਨ ਹੁੰਦਾ ਹੈ। ਤੇ ਜਿਹੜਾ ਵੀ ਕੋਈ ਹੋਲੇ ਮਹੱਲੇ ਦੇ ਵਿੱਚ ਜਾ ਕੇ ਤੇ ਆਪਣੇ ਢੰਗ ਨਾਲ ਹੀ ਰਹੇ, ਕਿਉਂਕਿ ਜਿਹੜੇ ਘੋੜੇ ਹਨ ਆਪ ਮੁਹਾਰੇ ਭੱਜਣੇ, ਉੱਥੇ ਸਿੰਘਾਂ ਨੇ ਬੜੇ ਆਪਣੀ ਸ਼ਕਤੀ ਬਲ ਦਾ ਪ੍ਰਯੋਗ ਕਰਨਾ ਹੈ। ਤੇ ਬੜੀ, ਕਿਉਂਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਵੇਖੋ, ਸਾਰੀਆਂ ਫੌਜਾਂ ਹੁੰਦੀਆਂ ਹਨ। ਹੁਣ ਮੋਦੀ ਸਾਹਿਬ ਸਾਡੇ ਇੱਥੋਂ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਫੌਜ ਹੈ, ਹੋਰ ਦੇਸ਼ਾਂ ਦੀ ਫੌਜ ਹੈ। ਇਹ ਜਿਹੜੀ ਫੌਜ ਹੈ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ ਆ।
ਪ੍ਰਗਟਿਓ ਖਾਲਸਾ ਪ੍ਰਮਾਤਮਾ, ਅਸੀਂ ਅਕਾਲ ਪੁਰਖ ਦੀ ਫੌਜ ਆ, ਸਾਰੀਆਂ ਫੌਜਾਂ ਦੇ ਉੱਤੋਂ ਦੀ ਫੌਜ ਆ, ਜਿਹੜੇ ਕਿ ਸਾਰੇ ਸਾਡੇ ਧੀਆਂ ਪੁੱਤ ਆ। ਭਾਵੇਂ ਸਾਡੇ ਕੋਲ ਹਿੰਦੂ ਆਵੇ, ਭਾਵੇਂ ਕੋਈ ਮੁਸਲਮਾਨ ਆਵੇ, ਦੁਖੀਆ ਆਵੇ, ਅਸੀਂ ਉਸੇ ਵੇਲੇ ਉਹਦੀ ਮਦਦ ਕਰਨ ਨੂੰ ਤਿਆਰ ਆ। ਸਾਡੇ ਵਿੱਚ ਕਿਸੇ ਨਾਲ ਈਰਖਾ ਵੈਰ ਨਹੀਂਗਾ।
ਇਹੀ ਸੰਦੇਸ਼ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤਾ ਹੈ ਕਿ ਕਿਸੇ ਦੇ ਨਾਲ ਤੁਸੀਂ ਵਖਰੇਵਾਂ ਨਹੀਂ ਕਰਨਾ, ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਰਲ ਮਿਲ ਕੇ ਰਹਿਣਾ।
ਹਾਂਜੀ ਹਾਂਜੀ, ਖਾਲਸੇ ਦਾ ਮਤਲਬ ਪਿਓਰ ਹੁੰਦਾ ਵਾ। ਜਿੱਦਾਂ ਇੱਕ ਦੇਸੀ ਘਿਓ ਹੁੰਦਾ ਪਿਓਰ, ਉੱਤੇ ਖਾਲਸਾ ਲਿਖਿਆ ਹੁੰਦਾ। ਖਾਲਸੇ ਦਾ ਇਹ ਮਤਲਬ ਹੈ ਕਿਸੇ ਨਾਲ ਈਰਖਾ ਨਹੀਂ ਕਰਨੀ। ਜੇ ਆਪਾਂ ਕਿਸੇ ਨਾਲ ਈਰਖਾ ਕਰਦੇ ਹਾਂ, ਕਿਸੇ ਨਾਲ ਵੈਰ ਕਰਦੇ ਹਾਂ, ਫਿਰ ਆਪਾਂ ਪਿਓਰ ਨਹੀਂ ਆ। ਖਾਲਸਾ ਮਹਾਰਾਜ ਨੇ ਹੁਣ ਜਿਹੜਾ ਰਾਜ ਕਰੇਗਾ ਖਾਲਸਾ ਲਿਖਿਆ ਵਾ, ਇਹ ਗੁਰੂ ਨਾਨਕ ਸਾਹਿਬ ਜੀ ਨੇ ਲਿਖਿਆ, ਇਹ ਮੱਕੇ ਮਦੀਨੇ ਵਿੱਚ ਮਹਾਰਾਜ ਨੇ ਲਿਖਿਆ, ਰਾਜ ਕਰੇਗਾ ਖਾਲਸਾ। ਪਿਓਰ ਜਿਹੜਾ ਖਾਲਸਾ ਉਹ ਰਾਜ ਕਰੂਗਾ, ਆਕੀ ਰਹੇ ਨਾ ਕੋਈ। ਜਿਹੜੇ ਲੋਕ ਕਰਪਟ ਆ, ਜਿਨ੍ਹਾਂ ਦੇ ਮਨ ਮਾੜੇ ਆ, ਜਿਹੜੇ ਵੇਖ ਕੇ ਇੱਕ ਦੂਜੇ ਈਰਖਾ ਨਾਲ ਛੱਡਦੇ ਆ ਜਾਂ ਕਈਆਂ ਨੂੰ ਲੁੱਟ ਲੈਂਦੇ ਆ ਜਾਂ ਕਤਲ ਕਰਦੇ ਆ, ਉਹ ਖਾਲਸੇ ਨਹੀਂ ਹੋ ਸਕਦੇ। ਖਾਲਸਾ ਦੇ ਇੱਕ ਸਾਧੂ ਸਰੂਪ ਆ, ਸੰਤ ਸਰੂਪ ਆ, ਸੰਤ ਸਿਪਾਹੀ ਸਾਨੂੰ ਬਣਾਇਆ ਮਹਾਰਾਜ ਨੇ। ਅਸੀਂ ਸਾਰਿਆਂ ਦੇ ਮਦਦਗਾਰ ਆ। ਸਾਨੂੰ ਚੰਗੀ ਤਰ੍ਹਾਂ ਨਿਗਾਹ ਨਾਲ ਲੋਕ ਵੇਖਣ ਜਿੱਥੇ ਸਾਡੀ ਲੋੜ ਆ। ਬਾਕੀ ਹੋਰ ਕਈ ਨਵੇਂ ਨਵੇਂ ਖਾਲਸੇ ਪੈਦਾ ਹੋ ਰਹੇ ਆ, ਨਵੇਂ ਨਵੇਂ ਜਥੇਬੰਦੀਆਂ ਪੈਦਾ ਹੋ ਰਹੀਆਂ। ਮਹਾਰਾਜ ਦਸਵੇਂ ਪਾਤਸ਼ਾਹ ਨੇ ਬੁੱਢਾ ਦਲ ਤੇ ਤਰਨਾ ਦਲ, ਇਹ ਜੋ ਦੋ ਜਥੇਬੰਦੀਆਂ ਬਣਾਈਆਂ, ਇਹਦੇ ਵਿੱਚੋਂ ਕਾਫੀ ਮਿਸਲਾਂ ਨਿਕਲ ਕੇ ਤੇ ਜਿਹੜਾ ਸਾਡਾ ਬੜਾ ਵੱਡਾ ਪਸਾਰਾ ਹੋਇਆ ਹੋਇਆ ਵਾ। ਤੇ ਇਹ ਮੇਨ ਬੁੱਢਾ ਦਲ ਤਰਨਾ ਦਲ ਆ। ਇਹ ਗੁਰੂ ਕਾ ਪੰਥ ਇਹੋ ਹੀ ਆ, ਜਿਹੜਾ ਲੋਕਾਂ ਨੂੰ ਸਮਝ ਨਹੀਂ ਆ ਰਹੀ। ਕੋਈ ਨਵੇਂ ਹੀ ਸਰਕਾਰ ਦੇ ਨਾਲ ਹੱਥ ਜੋੜ ਕਰਕੇ ਨਵੇਂ ਨਵੇਂ ਪੰਥ ਬਣ ਜਾਂਦੇ ਹਨ। ਮਹਾਰਾਜ ਨੇ ਦਸਮ ਗ੍ਰੰਥ ਦੇ ਵਿੱਚ ਲਿਖਿਆ, ਦਿਨ ਤੀਸਰੇ ਮਿਟ ਜਾਏਂਗੇ, ਇਹ ਲੋਕ ਤੀਸਰੇ ਦਿਨ ਮਿਟਦੇ ਜਾਏਂਗੇ। ਇਹ ਜਿਹੜਾ ਖਾਲਸਾ ਪੰਥ ਆ, ਇਹ ਜੁਗੋ ਜੁਗ ਟਾਲਿਆ। ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ, ਇਹ ਉਹ ਪ੍ਰਮਾਤਮਾ ਦੀ ਮੌਜ ਨਾਲ ਪ੍ਰਗਟ ਹੋਇਆ ਵਾ। ਪ੍ਰਗਟ ਉਹ ਹੁੰਦਾ ਜਿਹੜਾ ਮਰਦਾ ਨਹੀਂ, ਜਿਹੜਾ ਜੰਮਦਾ ਉਹ ਮਰਦਾ ਵਾ। ਇਹ ਖਾਲਸਾ ਕਦੇ ਵੀ ਨਹੀਂ ਮਰਦਾ, ਇਹ ਪ੍ਰਗਟ ਹੀ ਤੁਰਿਆ ਜਾਣਾ ਵਾ। ਇਹ ਖਾਲਸਾ ਵੀ ਪ੍ਰਗਟ ਆ, ਗੁਰੂ ਨਾਨਕ ਸਾਹਿਬ ਪ੍ਰਗਟ ਆ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਗਟ ਆ, ਸਾਡੇ ਦਸਵੇਂ ਪਾਤਸ਼ਾਹ ਜਿਹੜੇ ਅਕਾਲ ਪੁਰਖ ਦਾ ਸਰੂਪ ਹਨ ਉਹ ਪ੍ਰਗਟ ਹੈ 24 ਘੰਟੇ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਮਹਾਰਾਜ ਕਹਿੰਦੇ ਖਾਲਸੇ ਮੈਂ ਮੈਂ ਹੂੰ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਦੋਂ ਖਾਲਸਾ ਨਿਆਰਾ ਰਹੂਗਾ, ਮਾੜੇ ਕੰਮਾਂ ਤੋਂ ਬਚ ਕੇ ਰਹੂਗਾ, ਕਾਮ ਕ੍ਰੋਧ ਲੋਭ ਹੰਕਾਰ ਤੋਂ ਜਿੱਤ ਕੇ ਸਾਰਿਆਂ ਨਾਲ ਚੰਗੀ ਨਿਗਾਹ ਨਾਲ ਵੇਖੂਗਾ, ਖਾਲਸੇ ਨੂੰ ਕੋਈ ਜਿੱਤ ਨਹੀਂ ਸਕਦਾ, ਇਹਨੂੰ ਕੋਈ ਤੋਪਾਂ ਵੀ ਨਹੀਂ ਢਾਹ ਸਕਦੀਆਂ। ਆਹ ਵੇਖੋ ਤੁਸੀਂ ਸਾਹਿਬਜ਼ਾਦਿਆਂ ਸ਼ਹੀਦੀ ਪਾਈ, ਮਹਾਰਾਜ ਕਹਿੰਦੇ 1.25 ਲੱਖ ਸੇ ਇੱਕ ਲੜਾਊਂ। ਉਹ ਸਾਹਿਬਜ਼ਾਦੇ 10-10 ਲੱਖ ਵੈਰੀ ਨਾਲ ਲੜੇ, ਕਿਉਂਕਿ ਉਹ ਖਾਲਸਾ ਸੀ, ਪਿਓਰ ਸੀ। ਉਹ ਮਹਾਰਾਜ ਦੇ ਨਾਲ ਅਕਾਲ ਪੁਰਖ ਦੀ ਜੋਤ ਸੀ।
ਉਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ। ਜੇ ਆਪਾਂ ਖਾਲਸੇ ਹੋ ਜਾਈਏ, ਸਾਨੂੰ ਕੋਈ ਤੋਪਾਂ ਟੈਂਕਾਂ ਨਹੀਂ ਢਾਹ ਸਕਦੀਆਂ, ਅਸੀਂ ਸਾਰਿਆਂ ਤੇ ਵਿਜੇ ਪ੍ਰਾਪਤ ਕਰ ਸਕਦੇ ਹਾਂ, ਪਰ ਖਾਲਸਾ ਬਣਨਾ ਪਊਗਾ। ਜੇ ਅਸੀਂ ਖਾਲਸੇ ਨਹੀਂ ਆ, ਜੇ ਅਸੀਂ ਈਰਖਾ ਕਰਦੇ ਆ, ਕਿਸੇ ਨੂੰ ਆਨੇ ਵੀ ਅਸੀਂ ਪੁੱਠੇ ਕਰ ਦਈਏ, ਕਿਸੇ ਨਾਲ ਕਤਲ ਕਰ ਦਈਏ ਜਾਂ ਕਿਸੇ ਨੂੰ ਐਂ ਕਰੀਏ, ਉਹ ਖਾਲਸਾ ਨਹੀਂ ਹੋ ਸਕਦਾ। ਖਾਲਸਾ ਜਿਹੜਾ ਵਾ, ਇਹ ਇੱਕ ਪਵਿੱਤਰ ਚੀਜ਼। ਖਾਲਸਾ ਜਿਹੜਾ ਸ਼ਬਦ ਆ, ਇਹਨੂੰ ਗਲਤ ਗਲਤ ਢੰਗ ਨਾਲ ਵੇਖਿਆ ਜਾਂਦਾ। ਰਾਜ ਕਰੇਗਾ ਖਾਲਸਾ। ਇਹ ਖਾਲਸਾ ਰਾਜ ਉਹ ਕਰੂਗਾ ਜਿਹੜਾ ਖਾਲਸਾ ਹੋਊਗਾ। ਮਹਾਰਾਜ ਨੇ ਲਿਖਿਆ, ਸਭੇ ਮਜਬ ਖਾਲਸਾ ਹੋਸੀ। ਹੁਣ ਸਮਾਂ ਆਊਗਾ, ਇਹ ਨਹੀਂ ਵੀ ਥੋੜੇ ਜਿਹੇ ਵੇਖੋ ਕਿੱਥੇ ਉਦੇ ਅਸਤ ਤੱਕ ਰਾਜ ਹੋਏ, ਜਿੱਥੋਂ ਸੂਰਜ ਚੜ੍ਹਦਾ ਤੇ ਜਿੱਥੇ ਛਿਪਦਾ, ਇੱਥੋਂ ਤੱਕ ਖਾਲਸੇ ਦਾ ਰਾਜ ਹੋਣਾ। ਪਰ ਖਾਲਸਾ ਸਭੇ ਮਜਬ, ਸਾਰਾ ਮਜਬੀ, ਸਾਰਾ ਵਰਲਡ ਹੀ ਖਾਲਸਾ ਬਣੂਗਾ, ਕਿਉਂਕਿ ਇੰਨੇ ਕਿ ਅਸੀਂ ਖਾਲਸੇ ਤੇ ਅਸੀਂ ਰਾਜ ਕਰ ਹੀ ਨਹੀਂ ਸਕਦੇ। ਸਾਰੇ ਲੋਕ ਹੀ ਖਾਲਸਾ ਬਣ ਜਾਣਗੇ, ਪਵਿੱਤਰ ਬਣ ਜਾਣਗੇ, ਜਿਨ੍ਹਾਂ ਦੇ ਵਿੱਚ ਕਿਸੇ ਨਾਲ ਈਰਖਾ ਨਹੀਂ ਰਹੂਗੀ। ਮਾਇਆ ਇਕੱਠੀ ਕਰਕੇ ਦੇਵੇਂਗੇ ਲੰਗਰ ਲਾਏ, ਨੰਗਾ ਭੁੱਖਾ ਆਰਥੀਆ ਖਾਲੀ ਕੋਈ ਨਾ ਜਾਏ। ਇਹ ਨਹੀਂ ਵੀ ਕੋਈ ਤਗੜਾ ਵਾ ਮਾਇਆ ਨੱਪੀ ਫਿਰਦਾ, ਜਿਹੜਾ ਗਰੀਬ ਆ ਗਰੀਬ ਆ। ਮਹਾਰਾਜ ਕਹਿੰਦੇ ਮਾਇਆ ਇਕੱਠੀ ਕਰਕੇ ਲੰਗਰ ਲਾਵਾਂਗੇ, ਕੋਈ ਨੰਗਾ ਭੁੱਖਾ, ਕੋਈ ਵੀ ਗਰੀਬ, ਕੋਈ ਵੀ, ਸਭ ਖੁਸ਼ੀ ਰਹਿਣਗੇ, ਸਭ ਨੂੰ ਸੁੱਖ ਮਿਲੇਗਾ। ਹਾਂਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਿਲਕੁਲ ਇਸ ਪਵਿੱਤਰ ਸਥਾਨ ਦੀ ਮਹਾਨਤਾ ਜਿਹੜੀ ਉਹ ਦੱਸੀ ਗਈ ਹੈ ਕਿ ਕਿਵੇਂ ਸਾਡੇ ਗੁਰੂ ਸਾਹਿਬਾਨਾਂ ਨੇ ਇਸ ਜਗ੍ਹਾ ਦੇ ਉੱਤੇ ਦੋ ਦਲ ਜਿਹੜੇ ਉਹ ਉਹਨਾਂ ਦੀ ਸਿਰਜਣਾ ਕੀਤੀ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਖਾਲਸਾ ਬਣਿਆ, ਤੇ ਉਸੇ ਤਰੀਕੇ ਦੇ ਨਾਲ ਇਸ ਸ਼ਰਦਾਈ ਦੀ ਵੀ ਗੱਲ ਕੀਤੀ, ਜਿੱਥੇ ਗੁਰੂ ਸਾਹਿਬ ਖੁਦ ਲੰਗਰ ਤਿਆਰ ਕਰਦੇ ਸੀ ਤੇ ਉਸ ਤੋਂ ਬਾਅਦ ਸੰਗਤਾਂ ਦੇ ਵਿੱਚ ਵਰਤਾਇਆ ਜਾਂਦਾ ਸੀ।